ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਵਲੌਗ ਦੀ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਸਵੇਰੇ ਤੋਂ ਤੇ ਕੰਮ ਕਾਰ ਚੱਲਦੇ ਪਏ। ਮੈਂ ਕਿਹਾ ਚੱਲ ਨਾਲ ਨਾਲ ਨਾ ਵੀਡੀਓ ਜਿਹੜੀ ਸ਼ੂਟ ਵੀ ਕਰ ਲੈਂਦੇ ਹਾਂ ਨਾ, ਵੀਡੀਓ ਬਣਾ ਲੈਂਦੇ ਹਾਂ। ਇੱਥੇ ਮੈਂ ਕਿਹਾ ਚੱਲ ਅੱਜ ਸਫਾਈ ਕਰ ਲੈਂਦੇ ਹਾਂ, ਜਾਲਾ ਵਗੈਰਾ ਕਾਫੀ ਜ਼ਿਆਦਾ ਹੋਇਆ ਸੀ ਤੇ ਨਾਲੇ ਸਲਾਬ ਨਾਲ ਨਾ ਥੋੜ੍ਹੀ ਹੋ ਜਾਂਦਾ ਵਾ ਤੇ ਘੱਟਾ ਮਿੱਟੀ ਵੀ ਬਥੇਰਾ ਆਇਆ ਸੀ। ਮੈਂ ਕਿਹਾ ਚੱਲ ਫੈਨ ਫੂਨ ਵੀ ਸਾਫ਼ ਕਰ ਲੈਂਦੇ ਹਾਂ। ਸਾਰਾ ਕੁਛ ਅੱਜ ਡਸਟਿੰਗ ਦਾ ਹੀ ਵਲੌਗ ਹੋਣ ਵਾਲਾ ਵਾ। ਪਹਿਲੇ ਮੈਂ ਪਿੱਛੇ ਜਿਹੜਾ ਹਾਰਟ ਲੱਗਾ ਨਾ, ਉਹਨੂੰ ਵੀ ਝਾੜ ਲੈਂਦੀ ਹੁੰਦੀ, ਸਿਰਫ ਝਾੜਦੀ ਹੁੰਦੀ ਮੈਂ ਉਹਨੂੰ ਨਾ, ਧੋਂਦੀ ਨਹੀਂ। ਧੋਣ ਨਾਲ ਨਾ ਉਹਦੀ ਫਰ ਜਿਹੀ ਖਰਾਬ ਹੋ ਜਾਂਦੀ, ਇਸ ਕਰਕੇ ਮੈਂ ਕਿਹਾ ਚਲੋ ਨਾ ਇਹਨੂੰ ਝਾੜ ਕੇ ਮੈਂ ਫਿਰ ਲਗਾ ਦਿੰਦੀ ਹਾਂ। ਇੱਥੇ ਗੱਦੇ ਵਗੈਰਾ ਮੈਂ ਸੁੱਕਣੇ ਪਾਉਣੇ ਸੀ ਉੱਪਰ ਤੇ ਮੈਂ ਕਿਹਾ ਉਹ ਵੀ ਸੁਕਾ ਲੈਂਦੇ ਹਾਂ ਤੇ ਨਾਲ ਝਾੜ ਝੰਬ ਵੀ ਕਰ ਲੈਂਦੇ ਹਾਂ। ਸਾਰੇ ਜਿੰਨੇ ਵੀ ਫੈਨ ਸੀ ਘਰ ਦੇ ਸਾਰੇ ਕਲੀਨ ਕੀਤੇ, ਜਾਲੇ ਵਗੈਰਾ ਲਾਏ, ਡਸਟਿੰਗ ਵਗੈਰਾ, ਡੀਪ ਕਲੀਨਿੰਗ ਕੀਤੀ ਤੇ ਸਾਰਾ ਘਰ ਜਿਹੜਾ ਇੱਕਦਮ ਸਾਫ਼ ਕੀਤਾ। ਸਾਰਾ ਘਰ ਸਾਫ਼ ਕੀਤਾ ਹੋਏ ਨਾ ਤੇ ਵਧੀਆ ਲੱਗਦਾ ਫਿਰ, ਹੈ ਨਾ। ਤੇ ਜਦੋਂ ਕੰਮ ਹੀ ਕਰਨਾ ਵਾ ਤੇ ਫਿਰ ਬੰਦਾ ਨਾ ਥੋੜ੍ਹਾ ਟਾਈਮ ਲਾ ਕੇ ਕਰੇ, ਸਗੋਂ ਵਧੀਆ ਲੱਗਦਾ, ਹੈ ਨਾ। ਤੇ ਨਾਲੇ ਸਾਫ਼ ਸੁਥਰਾ ਵੀ ਲੱਗਦਾ ਘਰ। ਤੇ ਜੇ ਸਫਾਈ ਕਰਨੀ ਹੈ ਤੇ ਫਿਰ ਬੰਦਾ ਚੰਗੀ ਤਰ੍ਹਾਂ ਵੀ ਕਰੇ, ਹੈ ਨਾ। ਫਿਰ ਉੱਤੋਂ ਉੱਤੋਂ ਵੀ ਸਫਾਈ ਕੀ ਕਰਨੀ ਹੋਈ ਹੈ ਨਾ। ਥੱਲੇ ਚਲੋ ਝਾੜੂ ਪੋਚਾ ਤੇ ਡੇਲੀ ਦਾ ਕੰਮ ਆ ਨਾ, ਡੇਲੀ ਲੱਗ ਜਾਂਦਾ। ਤੇ ਜਿਹੜੀ ਡੀਪ ਕਲੀਨਿੰਗ ਆ ਜਾਂ ਜਾਲੇ ਵਗੈਰਾ ਲਾਹੁਣੇ ਆ, ਉਹ ਤੇ ਫਿਰ ਕਦੀ ਕਦੀ ਹੈ ਨਾ, ਡੇਲੀ ਇੰਨਾ ਵੀ ਨਹੀਂ ਹੁੰਦਾ ਹੈਗਾ। ਚਲੋ ਬੱਚੇ ਨਾਲ ਜਿੰਨਾ ਕੁ ਹੁੰਦਾ ਓਨਾ ਕੁ ਮੈਂ ਕਰ ਲੈਂਦੀ ਹਾਂ। ਕਦੀ ਮੈਂ ਇਹ ਨਹੀਂ ਕਿਹਾ ਮਤਲਬ ਵੀ ਮੈਂ ਨਾ ਕਰਾਂ ਜਾਂ ਮਤਲਬ ਮੈਂ ਬੇਟੇ ਨੂੰ ਫੜ ਕੇ ਰੱਖਾਂ। ਮੈਂ ਇਗਨੋਰ ਨਹੀਂ ਕਰਦੀ ਹੁੰਦੀ ਕੰਮ ਨੂੰ, ਜਿੰਨਾ ਹੋਏ ਕੰਮ ਮੈਂ ਕਰ ਲੈਂਦੀ ਹਾਂ। ਤੇ ਮਤਲਬ ਰੈਸਟ ਕਰਨੀ ਹੋਏ ਰੈਸਟ ਵੀ ਕਰ ਲਈਦੀ ਹੈ, ਕੰਮ ਕਰਨਾ ਹੋਏ ਤੇ ਜੇ ਕੰਮ ਹੋਏ ਤੇ ਫਿਰ ਰੈਸਟ ਵੀ ਨਹੀਂ ਹੁੰਦੀ ਹੈਗੀ, ਹੈ ਨਾ। ਤੇ ਇੱਥੇ ਜਿਹੜੇ ਸੀ ਉਹ ਕੱਪੜੇ ਵੀ ਸੀ ਥੋੜ੍ਹੇ ਬਹੁਤੇ ਜਿਹੜੇ ਧੋਣ ਵਾਲੇ ਸੀ, ਉਹ ਵੀ ਮੈਂ ਕਿਹਾ ਨਾਲ ਹੀ ਕੱਢ ਦਿੰਦੀ ਹਾਂ ਨਾ। ਚਾਦਰਾਂ ਵਗੈਰਾ ਲਾਹੀਆਂ ਸੀ ਕਿਉਂਕਿ ਜਾਲੇ ਵਗੈਰਾ ਲਾਏ ਸੀ ਤੇ ਉਹਨੂੰ ਉੱਪਰ ਹੀ ਫਿਰ ਜਾਲਾ ਪੈ ਜਾਂਦਾ ਤੁਹਾਨੂੰ ਪਤਾ। ਤੇ ਫਿਰ ਮੈਂ ਜਿਹੜੇ ਉਹ ਚਾਦਰਾਂ ਵਗੈਰਾ ਲਾਹੀਆਂ, ਉਹ ਫਿਰ ਮੈਂ ਧੋਤੀਆਂ। ਮੈਂ ਕਿਹਾ ਚਲੋ ਨਾਲ ਨਾਲ ਨਿਬੇੜ ਦਿੰਦੇ ਸਾਰਾ ਕੰਮ। ਤੇ ਇਹ ਵਲੌਗ ਤੋਂ ਬਾਅਦ ਜਿਹੜਾ ਉਹ ਫਿਰ ਮੈਂ ਕੱਪੜੇ ਧੋਣ ਵਾਸਤੇ ਨਾ ਆਂਟੀ ਨੂੰ ਬੁਲਾ ਲਿਆ ਸੀ, ਕਿਉਂਕਿ ਕੱਪੜੇ ਡੇਲੀ ਜ਼ਿਆਦਾ ਹੋ ਜਾਂਦੇ, ਬੱਚਾ ਮੇਰਾ ਨਾ ਤੰਗ ਹੁੰਦਾ ਫਿਰ ਨਾ, ਉਹ ਪਰੇਸ਼ਾਨ ਹੁੰਦਾ ਵਾ। ਤੇ ਫਿਰ ਮੈਂ ਕੱਪੜਿਆਂ ਵਾਲੀ ਆਂਟੀ ਨੂੰ ਫੋਨ ਕੀਤਾ, ਉਹਨਾਂ ਨੂੰ ਫਿਰ ਮੈਂ ਲਾ ਲਿਆ। ਮੈਂ ਕਿਹਾ ਚੱਲ ਤੁਸੀਂ ਨਾ ਕੱਪੜੇ ਧੋਣੇ ਸ਼ੁਰੂ ਕਰ ਦਿਓ, ਹੈ ਨਾ। ਮੈਂ ਜਿੰਨਾ ਚਿਰ ਬੇਟਾ ਜਿਹੜਾ ਛੋਟਾ ਵਾ, ਓਨਾ ਚਿਰ ਤੇ ਹੈ ਨਾ ਕਰਾਵਾਂਗੇ। ਤੇ ਉਹਦੇ ਕਰਕੇ ਬਹੁਤ ਹੀ ਜ਼ਿਆਦਾ ਹੁੰਦਾ ਵਾ, ਨਹੀਂ ਤੇ ਕੰਮ ਕਰਨ ਨੂੰ ਤੇ ਕੋਈ ਗੱਲ ਨਹੀਂ, ਹੈ ਨਾ। ਆਪਣਾ ਸਰੀਰ ਆ, ਜਿੰਨਾ ਮਰਜ਼ੀ ਚਲਾਓ ਤੇ ਓਨਾ ਹੀ ਇਹ ਵਰਕ 'ਚ ਰਹੂਗਾ, ਹੈ ਨਾ, ਓਨਾ ਹੀ ਹਰਕਤ। ਜੇ ਆਪਾਂ ਨਿਠੱਲੇ ਹੋ ਕੇ ਬੈਠੇ ਰਹਿੰਦੇ, ਹੈ ਨਾ, ਆਪਣੇ ਹੱਡ ਪੈਰ ਨਹੀਂ ਚਲਾਉਂਦੇ, ਕੋਈ ਕੰਮ ਨਹੀਂ ਕਰਦੇ, ਤੇ ਉਹ ਫਿਰ ਹੱਡ ਪੈਰ ਉੱਥੇ ਹੀ ਖਲੋ ਜਾਂਦੇ। ਉਹੀ ਨਾ ਮਸ਼ੀਨ ਦੀ ਤਰ੍ਹਾਂ, ਜੇ ਮਸ਼ੀਨ 'ਚ ਤੁਸੀਂ ਤੇਲ ਲਾਈ ਰੱਖੋਗੇ ਜਾਂ ਮਸ਼ੀਨ ਨੂੰ ਚਲਾਓਗੇ ਤੇ ਫਿਰ ਉਹ ਚੱਲਦੀ ਰਹੂਗੀ, ਹੈ ਨਾ। ਤੇ ਜੇ ਮਸ਼ੀਨ ਨੂੰ ਤੁਸੀਂ ਚਲਾਓਗੇ ਨਹੀਂ, ਤੇਲ ਨਹੀਂ ਦਓਗੇ, ਤੇ ਫਿਰ ਤੇ ਉਹ ਮਤਲਬ ਉਹਨੇ ਖਰਾਬ ਹੀ ਹੋਣਾ ਨਾ, ਸਰੀਰ ਵੀ ਸਾਡਾ ਇੱਦਾਂ ਦਾ ਹੀ ਆ। ਅਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮਤਲਬ ਮੈਂ ਕੰਮ ਕਰਦੀ ਰਵਾਂ, ਕੋਈ ਨਾ ਕੋਈ ਕੰਮ ਕਰਦੀ ਰਵਾਂ, ਹੈ ਨਾ। ਇੱਦਾਂ ਇਹ ਆ ਕਿ ਖਾਧਾ ਪੀਤਾ ਵੀ ਪਚ ਜਾਂਦਾ ਵਾ, ਉੱਦਾਂ ਵੀ ਚਲੋ ਹੈ ਨਾ ਵਧੀਆ ਲੱਗਦਾ, ਸਰੀਰ ਹਰਕਤ 'ਚ ਰਹਿੰਦਾ, ਹੈ ਨਾ, ਐਕਟਿਵ ਰਹਿੰਦਾ ਵਾ। ਇੱਥੇ ਮੈਂ ਮਹਿੰਦੀ ਲਗਾਉਣੀ ਸੀ ਅਤੇ ਕਲਰ ਜਿਹਾ ਸ਼ੈਂਪੂ ਵਾਲਾ ਜਿਹੜਾ ਕਲਰ ਹੁੰਦਾ, ਮੈਂ ਉਹੀ ਲਗਾ ਲੈਂਦੀ ਹਾਂ ਹੱਥ 'ਤੇ ਗਲਵਸ ਪਾ ਕੇ, ਅਤੇ ਫਿਰ ਇੱਦਾਂ ਹੀ ਲਗਾ ਲੈਣਾ ਬਸ। ਅਤੇ ਉਹ ਬੜਾ ਵਧੀਆ ਕਲਰ ਚੜ੍ਹ ਜਾਂਦਾ ਅਤੇ ਇਹ ਨਾ ਕਾਫੀ ਦਿਨ, ਮਤਲਬ ਤੁਸੀਂ ਮਹੀਨਾ ਹੀ ਲਾ ਲਓ ਕਿ ਮਹੀਨਾ ਜਿਹੜਾ ਉਹ ਕੱਢ ਜਾਂਦਾ ਵਾ। ਅਤੇ ਵਧੀਆ ਵਧੀਆ ਨਾਲ ਇਹ ਕਲਰ ਦੇ ਦਿੰਦਾ ਵਾ, ਜਿਹੜਾ ਮਰਜ਼ੀ ਤੁਸੀਂ ਇਹਦੇ ਵਿੱਚ ਸ਼ੇਡ ਲੈ ਸਕਦੇ ਜੇ, ਹੈ ਨਾ। ਅਤੇ ਇੱਥੇ ਗੱਦੇ ਮੈਂ ਕਿਹਾ ਚੱਲ ਹੁਣ ਜੇ ਮਹਿੰਦੀ ਲਗਾ ਲੈਂਦੀ ਹਾਂ ਅਤੇ ਫਿਰ ਜਿਹੜੇ ਸੀ ਉਹ ਬਾਅਦ 'ਚੋਂ ਦੂਜਾ ਕੰਮ ਵਗੈਰਾ ਕਰ ਲੈਂਦੀ ਹਾਂ। ਗੱਦਿਆਂ ਨੂੰ ਇਹ ਆ ਜਿੰਨੀ ਮਰਜ਼ੀ ਚਲੋ ਧੁੱਪ ਲਵਾਓ, ਹੈ ਨਾ, ਇਹ ਸਿੱਲੇ ਰਹਿੰਦੇ, ਪਤਾ ਨਹੀਂ ਕੀ ਗੱਲ। ਸਿੱਲ ਵਾਲੇ ਦਿਨ ਵਾ ਅਤੇ ਬਾਰਿਸ਼ਾਂ ਵਗੈਰਾ ਪੈਂਦੀਆਂ ਪਈਆਂ ਵਾ, ਤੁਹਾਨੂੰ ਪਤਾ ਹੈ ਨਾ, ਪਾਣੀ ਵਗੈਰਾ ਆਉਂਦਾ ਪਿਆ ਵਾ ਅਤੇ ਖਬਰਾਂ 'ਚ ਅਸੀਂ ਵੇਖਦੇ ਹਾਂ ਜਾਂ ਅਸੀਂ ਫੋਨ ਵਗੈਰਾ 'ਚ ਵੇਖਦੇ ਹਾਂ, ਦਰਿਆ ਵਗੈਰਾ ਭਰ ਚੁੱਕੇ ਆ। ਸਾਡੇ ਲਾਗੇ ਤਾਂ ਬਿਆਸ ਦਰਿਆ, ਉਹ ਕਹਿੰਦੇ ਬਹੁਤ ਜ਼ਿਆਦਾ ਭਰਿਆ ਵਾ, ਹੈ ਨਾ। ਸਾਡੇ ਲਾਗੇ ਹੀ ਆ, ਇੰਨਾ ਇੰਨਾ ਲਾਗੇ ਵੀ ਨਹੀਂ ਆ, ਬਟ ਸਾਨੂੰ ਲਾਗੇ ਉਹੀ ਲੱਗਦਾ ਵਾ ਕਿ ਉਹੀ ਦਰਿਆ ਵਾ ਸਾਡੇ ਲਾਗੇ। ਅਤੇ ਉਹ ਕਾਫੀ ਜ਼ਿਆਦਾ ਕਹਿੰਦੇ ਓਵਰਫਲੋ ਹੁੰਦਾ ਪਿਆ ਵਾ ਅਤੇ ਉਹਦੇ ਕਰਕੇ ਪਾਣੀ ਦਾ ਕਾਫੀ ਜ਼ਿਆਦਾ ਡਰ ਵਾ, ਡਰ ਅਤੇ ਨੁਕਸਾਨ ਸਮਾਨ ਦਾ ਬਹੁਤ ਜ਼ਿਆਦਾ ਹੋ ਜਾਂਦਾ। ਬੰਦਾ ਜਾਨੀ ਨੁਕਸਾਨ ਤਾਂ ਚਲੋ ਬਚਾ ਹੀ ਲੈਂਦਾ, ਸਮਾਨ ਜਿਹੜਾ ਉਹ ਭਿੱਜ ਹੀ ਜਾਂਦਾ ਵਾ। ਜਿੰਨਾ ਮਰਜ਼ੀ ਤੁਸੀਂ ਸਾਂਭ ਸੰਭਾਲ ਕਰ ਲਓ, ਹੈ ਨਾ, ਅਤੇ ਸਮਾਨ ਨੂੰ ਨਹੀਂ ਆਪਾਂ ਬਚਾ ਸਕਦੇ, ਹੈ ਨਾ। ਬੈੱਡ ਮੇਰਾ ਭਰਿਆ ਪਿਆ ਸੀ ਕੱਪੜਿਆਂ ਨਾਲ। ਮੈਨੂੰ ਇਹ ਟੈਨਸ਼ਨ ਸੀ ਕਿ ਬਾਰਿਸ਼ ਆ ਗਈ ਅਤੇ ਬਸ ਇਹ ਭਿੱਜ ਜਾਣਾ ਵਾ, ਇਹਨੂੰ ਕਿੱਦਾਂ ਬਚਾਉਣਾ ਵਾ, ਹੈ ਨਾ। ਅਤੇ ਅਗਲਾ ਵਲੋਗ ਵੇਖੋਗੇ, ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਕੀ ਕੀ ਨਹੀਂ, ਹੈ ਨਾ। ਅਤੇ ਅਗਲਾ ਵਲੋਗ ਜ਼ਰੂਰ ਵੇਖਿਓ। ਵਲੋਗ ਥੋੜ੍ਹੇ ਜਿਹੇ ਲੇਟ ਆਉਂਦੇ ਪਏ ਕਿਉਂਕਿ ਤੁਹਾਨੂੰ ਅਗਲੇ ਵਲੋਗ 'ਚ ਕਲੀਅਰ ਹੋ ਜਾਊਗਾ ਕਿਉਂ ਲੇਟ ਆਉਂਦੇ ਪਏ ਆ ਵਲੋਗ ਮੇਰੇ। ਅਤੇ ਇੱਥੇ ਆਪਾਂ ਨਹਾ ਧੋ ਕੇ ਹੋ ਗਏ ਸੀ ਫਰੀ ਅਤੇ ਮੈਂ ਕਿਹਾ ਚੱਲ ਅੱਜ ਜੇ ਟਾਈਮ ਹੈਗਾ, ਸਾਫ਼ ਸਫਾਈ ਕਰਨ ਤੋਂ ਬਾਅਦ ਐਨ ਘਰ ਟਿਪ ਟੋਪ ਹੋ ਗਿਆ ਸੀ। ਉਹ ਤੋਂ ਬਾਅਦ ਮੈਂ ਕਿਹਾ ਚੱਲ ਹੁਣ ਨੇਲ ਪੇਂਟ ਵਗੈਰਾ ਲਗਾ ਲੈਂਦੇ ਹਾਂ ਨਾ, ਅੱਜ ਜੇ ਟਾਈਮ ਹੈਗਾ। ਅਤੇ ਆਪਾਂ ਕਿਤੇ ਜਾਣਾ ਸੀ ਅਤੇ ਆਪਾਂ ਜਿੱਦਾਂ ਸਾਉਣ ਮਹੀਨਾ ਚੱਲਦਾ ਪਿਆ, ਸਾਉਣ ਮਹੀਨੇ ਸੰਧਾਰਾ ਵਗੈਰਾ ਦੇਣ ਜਾਂਦੇ ਆ ਨਾ, ਅਤੇ ਆਪਾਂ ਸੰਧਾਰਾ ਵਗੈਰਾ ਦੇਣ ਗਏ ਸੀ ਆਪਣੀ ਨਨਾਣ ਦੇ ਘਰ। ਅਤੇ ਮੈਂ ਕਿਹਾ ਚੱਲ ਨੇਲ ਪੇਂਟ ਲਗਾ ਲੈਂਦੇ, ਇੱਦਾਂ ਵੀ ਨੇਲ ਨਹੀਂ ਚੰਗੇ ਲੱਗਦੇ ਹੈਗੇ ਨਾ। ਕਾਫੀ ਮੈਂ ਹੁਣ ਨੇਲ ਵੀ ਵਧਾਉਣੇ ਸ਼ੁਰੂ ਕਰ ਦਿੱਤੇ ਆ, ਕਾਫੀ ਦੇਰ ਬਾਅਦ ਮਤਲਬ ਨੇਲ ਪੇਂਟ ਲਗਾਈ ਹੈ, ਨਹੀਂ ਤਾਂ ਮਤਲਬ ਇੰਨੀ ਜ਼ਿਆਦਾ ਮੈਂ ਬਿਜੀ ਰਹਿੰਦੀ ਹਾਂ ਕਿ ਮੇਰਾ ਟਾਈਮ ਹੀ ਨਹੀਂ ਹੁੰਦਾ ਕਿ ਮੈਂ ਨੇਲ ਪੇਂਟ ਵੀ ਲਗਾ ਲਾਂ। ਹੁਣ ਮੈਂ ਨਾ ਨਵੀਂ ਨੇਲ ਪੇਂਟ ਲਿਆਂਦੀ ਸੀ, ਮੈਂ ਕਿਹਾ ਚਲੋ ਉਹ ਲਗਾ ਲੈਂਦੇ ਨਾ, ਥੋੜ੍ਹਾ ਥੋੜ੍ਹਾ ਚਿਰ ਜਿਹੜਾ ਜਿੰਨਾ ਕੁ ਚਾਅ ਹੁੰਦਾ ਉਨਾ ਕੁ ਮਤਲਬ ਲਗਾ ਲੈਂਦੇ ਹਾਂ, ਫਿਰ ਵੇਖੀ ਜਾਊਗੀ, ਹੈ ਨਾ। ਪੈਰਾਂ 'ਤੇ ਵੀ ਲਾਈ, ਹੱਥਾਂ 'ਤੇ ਵੀ ਲਾਈ ਅਤੇ ਮੈਂ ਕਿਹਾ ਚੱਲ ਜਾਣਾ ਵਾ ਅਤੇ ਜਿਹੜਾ ਉਹ ਲਗਾ ਲੈਂਦੇ ਹਾਂ।
ਸਿਰ ਵਗੈਰਾ ਮੈਂ ਧੋ ਲਿਆ ਸੀ। ਕਾਫੀ ਜ਼ਿਆਦਾ ਗਰਮੀ ਸੀ ਅੱਜ, ਧੁੱਪ ਐਨ ਲਿਸ਼ਕਦੀ ਪਈ ਸੀ ਤੇ ਬਹੁਤ ਜ਼ਿਆਦਾ ਹੀ ਧੁੱਪ। ਤੇ ਬਾਅਦ 'ਚੋਂ ਤੇ ਚਲੋ ਬਾਰਿਸ਼ਾਂ ਨੇ ਅੱਤ ਹੀ ਕਰ ਦਿੱਤੀ ਸੀ, ਬਟ ਉਸ ਦਿਨ ਤੇ ਬਹੁਤ ਜ਼ਿਆਦਾ ਗਰਮੀ ਸੀ। ਤੇ ਆਪਾਂ ਗਏ ਤੇ ਚਲੋ ਗੱਡੀ ਤੇ ਹੀ, ਬਟ ਫਿਰ ਵੀ ਨਾ ਬੱਚੇ ਨਾਲ ਬੜੀ ਪ੍ਰੋਬਲਮ ਹੁੰਦੀ ਗਰਮੀ 'ਚ, ਬੱਚਾ ਬੜਾ ਇਰੀਟੇਟ ਹੁੰਦਾ ਵਾ। ਤੇ ਮੈਂ ਵੈਸੇ ਲੈ ਕੇ ਤੇ ਨਹੀਂ ਜਾਂਦੀ ਹੈਗੀ, ਪਰ ਜਦੋਂ ਮਜਬੂਰੀ ਬਣ ਜੇ ਫਿਰ ਜਾਣਾ ਵੀ ਪੈਂਦਾ ਹੈ ਨਾ। ਜਿੰਨੇ ਵੀ ਰਿਸਪੋਂਸੀਬਿਲਟੀਆਂ ਆਪਣੀਆਂ ਜਿਹੜੀਆਂ ਉਹ ਪੂਰੀਆਂ ਕਰਨੀਆਂ ਪੈਂਦੀਆਂ ਵਾ ਹੈ ਨਾ, ਜਾਣਾ ਵੀ ਪੈਂਦਾ ਜਿੱਥੇ ਜਾਣਾ ਵਾ। ਤੇ ਇੱਥੇ ਮਹਿੰਦੀ ਵੀ ਬੜੀ ਸੋਹਣੀ ਲੱਗਣ ਡਈ ਸੀ, ਮਹਿੰਦੀ ਵੀ ਲਾਈ ਸਾਉਣ ਮਹੀਨੇ, ਤੇ ਨਾਲ ਹੀ ਆਪਾਂ ਜਿਹੜਾ ਉਹ ਕੀਤਾ।
ਤੇ ਮੈਂ ਜਿਹੜੇ ਕੱਪੜੇ ਕੁੱਪੜੇ ਧੋ ਕੇ ਆਪਾਂ ਹੋ ਗਏ ਸੀ ਵਿਹਲੇ ਤੇ ਲਾਈਟ ਹੋ ਗਈ ਬੰਦ, ਕਿਉਂਕਿ ਅੱਜ ਹੈਗਾ ਮੰਗਲਵਾਰ। ਤੇ ਆਹ ਵੇਖੋ ਜੀ, ਲਾਈ ਸੀ ਮਹਿੰਦੀ, ਇਹ ਲਾਈ ਸੀ ਪਰਸੋਂ, ਹਾਂ ਪਰਸੋਂ ਲਾਈ ਸੀ, ਥੋੜ੍ਹੀ ਜਿਹੀ ਲਾਈਟ ਹੋ ਗਈ ਹੈ, ਨਹੀਂ ਤੇ ਬਹੁਤ ਜ਼ਿਆਦਾ ਡਾਰਕ ਸੀ। ਲਾਈ ਬੜੀ ਸੋਹਣੀ ਉਹਨੇ। ਤੇ ਇੱਥੇ ਮੈਂ ਕਿਹਾ ਥੋੜ੍ਹੇ ਬਹੁਤੇ ਨੇਲ ਵੀ ਵਧਾ ਲੈਂਦੇ ਹੁਣ, ਕੋਈ ਗੱਲ ਨਹੀਂ ਹੈ ਨਾ, ਬੱਚਾ ਵੱਡਾ ਹੋ ਗਿਆ ਥੋੜ੍ਹਾ ਜਿਹਾ। ਤੇ ਆਹ ਵੇਖੋ ਜੀ, ਆਹ ਵਾਲੀ ਨੇਲ ਪੇਂਟ ਲਾਈ ਆ। ਤੇ ਦੂਜਾ ਹੱਥ ਵੀ ਵਿਖਾਉਂਦੀ ਤੁਹਾਨੂੰ। ਆਹ ਵੇਖੋ, ਇੱਥੇ ਨਾ ਥੋੜ੍ਹੀ ਲਾਈਟ ਹੀ ਚੜ੍ਹੀ ਆ, ਨਾਲੇ ਨਾ ਕੱਪੜੇ ਕੁੱਪੜੇ ਧੋਣ ਨਾਲ, ਤੁਹਾਨੂੰ ਪਤਾ ਕੰਮ ਕੁੰਮ ਕਰਨ ਨਾਲ ਨਾ ਫਿਰ ਇਹ ਲਾਈਟ ਹੋ ਜਾਂਦੀ ਆ। ਤੇ 1 ਵੱਜ ਗਿਆ ਵਾ ਤੇ ਵਾਲ ਅਜੇ ਵੇਖੋ ਸੁੱਕੇ ਨਹੀਂ ਹੈਗੇ। ਤੇ ਆਪਾਂ ਸੋ ਗਏ, ਇੱਥੇ ਮੇਰਾ ਬੇਟਾ ਵਾ, ਤੇ ਆਪਾਂ ਥੋੜ੍ਹਾ ਜਿਹਾ ਸੋ ਗਏ ਸੀ ਤੇ ਕੰਮ ਵਗੈਰਾ ਹੋ ਗਿਆ ਵਾ। ਹੁਣ ਨਮਿਸ਼ ਨੇ ਆ ਜਾਣਾ 2 ਵਜੇ ਤੇ ਫਿਰ ਆਪਾਂ ਜਿਹੜਾ ਉਹ ਵਲੌਗ ਜਿਹੜਾ ਕੰਟੀਨਿਊ ਕਰਾਂਗੇ। ਤੇ ਜਿਹੜਾ ਵਾ ਉਹਦੇ ਆਉਂਦਿਆਂ ਨੂੰ ਮੈਂ ਥੋੜ੍ਹਾ ਬਹੁਤਾ ਜਿੰਨਾ ਵੀ ਕੰਮ ਰਹਿੰਦਾ ਹੈ ਨਾ, ਬਾਕੀ ਉਹ ਕਰ ਲਾਂ। ਤੇ ਨੇਲ ਪੇਂਟ ਜਿਹੜੀ ਉਹ ਤੁਹਾਨੂੰ ਪਤਾ ਕੱਪੜੇ ਧੋਣ ਨਾਲ ਜਿਹੜੀ ਉਹ ਲੱਥ ਜਾਂਦੀ ਹੈ ਨਾ, ਤਦ ਕਰਕੇ ਮੈਂ ਫੇਰ ਲਗਾ ਲਈ। ਮੈਂ ਪੈਰਾਂ 'ਤੇ ਵੀ ਲਾਈ ਹੈ ਤੇ ਇੱਥੇ ਵੀ ਲਗਾ ਲਈ ਮੈਂ ਫਿਰ। ਤੇ
ਲਓ ਜੀ, ਇੱਥੇ ਆਪਾਂ ਹੋ ਗਏ ਸੀ ਤਿਆਰ। ਨਮਿਸ਼ ਆ ਗਿਆ ਸੀ ਸਕੂਲ ਤੋਂ। ਮੈਂ ਕਿਹਾ ਚੱਲ ਸਕੂਲੋਂ ਆਉਂਦਾ ਨਾ ਫੇਰ ਹੀ ਜਾਂਦੇ, ਐਵੇਂ ਛੁੱਟੀ ਕੀ ਕਰਾਉਣੀ ਆ, ਹੈ ਨਾ। ਆਉਂਦੇ ਫਿਰ ਉਹਨੂੰ ਨਵਾਇਆ ਤੇ ਉਹਨੂੰ ਜਿਹੜਾ ਸੀ ਕੱਪੜੇ ਵਗੈਰਾ ਚੇਂਜ ਕਰਵਾਏ ਤੇ ਆਪਣੇ ਵੀ ਕੀਤੇ ਤੇ ਗੰਨੂ ਨੂੰ ਵੀ ਮੈਂ ਤਿਆਰ ਕੀਤਾ। ਤੇ ਉਹਦੇ ਜਿੰਨੇ ਵੀ ਦੋ ਕੁ ਨਾ ਮੈਂ ਡਰੈਸਾਂ ਰੱਖ ਲੈਂਦੀ ਹਾਂ, ਡਾਈਪਰ ਵਗੈਰਾ, ਪਾਊਡਰ ਜੋ ਵੀ ਹੈ ਨਾ। ਫਿਰ ਆਪਾਂ ਬੈਠ ਕੇ ਜਿਹੜੇ ਉਹ ਚੱਲ ਪਏ। ਗੰਨੂ ਪਹਿਲੀ ਵਾਰੀ ਜਾ ਰਿਹਾ ਸੀ ਆਪਣੀ ਭੂਆ ਦੇ ਘਰ।
ਆਪਾਂ ਕੱਲ੍ਹ ਆ ਗਏ ਸੀ ਸ਼ਾਮ ਨੂੰ, ਤੇ ਸ਼ਾਮ ਨੂੰ ਮਤਲਬ 8 ਕੁ ਵੱਜ ਗਏ ਸੀ। ਤੇ ਨਾ ਮੇਰੇ ਦੋਵੇਂ ਬੱਚੇ ਬਿਮਾਰ ਹੋ ਗਏ, ਜਾਣ ਨਾਲ ਨਹੀਂ ਹੋਏ, ਉਹ ਜਿੱਦਾਂ ਮਤਲਬ ਮੌਸਮ ਦੇ ਨਾਲ ਨਾ ਹੋ ਜਾਂਦਾ ਨਾ, ਤੱਤਾ ਠੰਡਾ ਹੋ ਜਾਂਦਾ, ਜਿੱਦਾਂ ਗੱਡੀ 'ਚ ਏਸੀ ਵਗੈਰਾ ਲੱਗਦੇ ਆ ਹਨਾ, ਤੇ ਬਾਅਦ 'ਚੋਂ ਬਾਹਰ ਨਿਕਲੀਦਾ ਵਾ, ਤੇ ਉਹਨਾਂ ਨਾਲ ਕੋਲਡ ਬਹੁਤ ਜ਼ਿਆਦਾ ਹੋ ਗਿਆ, ਦੋਵਾਂ ਨੂੰ ਹੋ ਗਿਆ ਕੋਲਡ। ਤੇ ਆਉਂਦਿਆਂ ਤੇ ਫਿਰ ਮੈਂ ਅੱਜ ਦਵਾਈ ਲਿਆ ਕੇ ਦਿੱਤੀ। ਰਾਤ ਬਹੁਤ ਜ਼ਿਆਦਾ ਔਖੀ ਨਿਕਲੀ ਮੈਂ, ਮਤਲਬ ਵੀਡੀਓ ਰਿਕਾਰਡ ਹੀ ਨਹੀਂ ਕੀਤੀ ਹੈਗੀ, ਮੈਂ ਕੈਮਰਾ ਨਹੀਂ ਚੁੱਕਿਆ, ਤੇ ਉਹਦੇ ਕਰਕੇ ਨਾ ਸਾਰੀ ਰਾਤ ਨਹੀਂ ਸੁੱਤਾ ਹੈਗਾ, ਕਿਉਂਕਿ ਛੋਟੇ ਬੱਚਿਆਂ ਦਾ ਨਾ ਦਿੱਕਤ ਹੁੰਦੀ ਹੈ ਸਾਹ ਲੈਣ ਵਿੱਚ, ਹੈ ਨਾ, ਉਹਨੂੰ ਪਤਾ ਨਹੀਂ ਲੱਗਦਾ ਪਿਆ ਮੈਂ ਸਾਹ ਕਿੱਦਾਂ ਲਵਾਂ ਨਾ। ਸਾਰੀ ਰਾਤ ਉਹਨੇ ਜਾਗ ਕੇ ਕੱਢੀ ਆ, ਰੋ ਕੇ ਕੱਢੀ ਉਹਨੇ ਸਾਰੀ ਰਾਤ। ਤੇ ਹੁਣ ਮੈਂ ਜਿਹੜਾ ਵਾ ਦਵਾਈ ਲਿਆ ਕੇ ਦਿੱਤੀ, ਹੁਣ ਦਵਾਈ ਦਿੱਤੀ, ਥੋੜ੍ਹਾ ਜਿਹਾ ਫਰਕ ਵਾ ਤੇ ਸ਼ਾਮ ਤੱਕ ਜਿਹੜਾ ਉਹ ਫਰਕ ਪੈ ਜੇ, ਹੈ ਨਾ। ਤੇ ਬੱਚਾ ਬੜਾ ਤੰਗ ਹੁੰਦਾ, ਬੱਚਾ ਤੰਗ ਹੁੰਦਾ ਤੇ ਫਿਰ ਮਾਂ ਵੀ ਨਾਲ ਹੀ ਤੰਗ ਹੁੰਦੀ ਆ। ਆਪਣੀ ਤੇ ਚਲੋ ਕੋਈ ਗੱਲ ਨਹੀਂ, ਹੈ ਨਾ, ਤੇ ਬਟ ਇਹ ਆ ਕਿ ਬੱਚਾ ਵੇਖਿਆ ਨਹੀਂ ਜਾਂਦਾ ਇੱਦਾਂ। ਤੇ ਵੱਡੇ ਨੂੰ ਵੀ ਬਹੁਤ ਜ਼ਿਆਦਾ ਕੋਲਡ ਸੀ, ਉਹਨੂੰ ਅੱਜ ਸਕੂਲ ਨਹੀਂ ਮੈਂ ਭੇਜਿਆ ਹੈਗਾ, ਨਾਲ ਤੁਹਾਨੂੰ ਪਤਾ ਬੁਖਾਰ ਵੀ ਹੋ ਜਾਂਦਾ ਵਾ ਨਾ, ਤੇ ਇਸ ਕਰਕੇ। ਤੇ ਸਵੇਰ ਦਾ ਸਾਰਾ ਕੰਮ ਜਿਹੜਾ ਹੋ ਗਿਆ ਵਾ, ਕੱਪੜੇ ਮੈਂ ਸਵੇਰੇ ਸਵੇਰੇ ਧੋ ਲਏ ਸੀ ਤੇ ਸਾਰਾ ਕੰਮ ਮੈਂ ਉਹਦੇ ਨਾਲ, ਉਹ ਸੁੱਤਾ ਵਾ ਸਵੇਰੇ 6 ਵਜੇ ਨਾਲ ਸੁੱਤਾ ਵਾ, ਫਿਰ ਮੈਂ ਉੱਠੀ ਹਾਂ, ਫਿਰ ਮੈਂ ਸਾਰਾ ਕੰਮ ਕੀਤਾ ਵਾ। ਤੇ ਜਿਹੜਾ ਹੀ ਫਿਰ ਇਹਨਾਂ ਨੂੰ ਦੋਵਾਂ, ਇਹਨੂੰ ਵੱਡੇ ਨੂੰ ਤੇ ਮੈਂ ਨਵਾਇਆ ਚਲੋ ਕੋਸੇ ਜਿਹੇ ਪਾਣੀ ਨਾਲ, ਤੇ ਉਹਨੂੰ ਮੈਂ ਦਵਾਈ ਦਿੱਤੀ ਤੇ ਉਹਨੂੰ ਵੀ ਦਵਾਈ ਦਿੱਤੀ ਤੇ ਹੁਣ ਥੋੜ੍ਹਾ ਜਿਹਾ ਸੁੱਤਾ ਸੀ। ਤੇ ਥੋੜ੍ਹਾ ਜਿਹਾ ਮਤਲਬ 15-20 ਮਿੰਟ ਹੀ ਬੱਚੇ ਸੌਂਦੇ ਆ, ਜਿੱਦਾਂ ਮਰਜ਼ੀ, ਭਾਵੇਂ ਠੀਕ ਹੋਣ ਭਾਵੇਂ ਨਾ ਹੋਣ, ਹੈ ਨਾ। ਤੇ ਜਦੋਂ ਨਾ ਠੀਕ ਹੋਣ ਫਿਰ ਤੁਹਾਨੂੰ ਪਤਾ ਮਾਂ ਦਾ ਖਹਿੜਾ ਨਹੀਂ ਛੱਡਣਾ ਹੈਗਾ, ਮਾਂ ਸਿਰਫ ਚਾਹੀਦੀ ਆ, ਹੋਰ ਕੁਛ ਨਹੀਂ, ਹੈ ਨਾ। ਤੇ ਝੋਲੀ ਚੋਂ ਨਹੀਂ ਨਿਕਲਦੇ ਹੈਗੇ। ਮੈਂ ਕੰਮ ਜਿਹੜਾ ਉਹ ਮਸਾਂ ਹੀ ਕੀਤਾ, ਹੈ ਨਾ। ਤੇ ਕੱਪੜੇ ਵਗੈਰਾ ਵੀ ਧੋ ਲਏ ਆ ਤੇ ਪ੍ਰੈਸ ਵਾਲੇ ਮੈਂ ਆਹ ਵੇਖੋ ਪ੍ਰੈਸ ਵੀ ਕਰ ਲਏ ਆ ਕੱਪੜੇ। ਤੇ ਕੰਮ ਤੇ ਸਾਰਾ ਹੋ ਗਿਆ। ਹੁਣ ਵੱਜ ਗਿਆ 1:30 ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਨਾ ਵੀਡੀਓ ਨੂੰ ਐਂਡ ਕਰ ਲੈਂਦੇ, ਵੀਡੀਓ ਨੂੰ ਐਂਡ ਨਹੀਂ ਕੀਤਾ। ਤੇ ਚਲੋ ਜੀ, ਇਹ ਸੀ ਆਪਣਾ ਵਲੌਗ ਅੱਜ ਦਾ, ਤੇ ਅੱਜ ਦਾ ਨਹੀਂ, ਮਤਲਬ ਕੱਲ੍ਹ ਦਾ ਤੇ ਅੱਜ ਦਾ, ਜਿੰਨਾ ਕੁ ਮੈਂ ਤੁਹਾਨੂੰ, ਹੈ ਨਾ, ਮੈਂ ਕਿਉਂਕਿ ਐਂਡ ਕਰਨਾ ਸੀ ਵਲੌਗ ਦਾ, ਇਸ ਕਰਕੇ। ਤੇ ਕੱਲ੍ਹ ਤੇ ਬਿਲਕੁਲ ਵੀ ਨਹੀਂ ਹੋਇਆ, ਆਂਦਿਆਂ ਹੀ ਮਤਲਬ ਇੰਨਾ ਜ਼ਿਆਦਾ ਕੋਲਡ, ਮੈਂ ਮਤਲਬ ਸਾਰੀ ਰਾਤ ਜਿੱਦਾਂ ਕੱਢੀ ਹੈ ਨਾ, ਉਹ ਸਿਰਫ ਮੈਂ ਹੀ ਜਾਣਦੀ ਕਿੱਦਾਂ ਕੱਢੀ ਹੈ ਨਾ ਸਾਰੀ ਰਾਤ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।